ਬੀਤੀ ਦੇਰ ਰਾਤ Nabha PatialaRoad ਤੇ ਵੱਡਾ ਹਾਦਸਾ ਵਾਪਰ ਗਿਆ। ਇਸ ਵਿੱਚ ਓਡੀ ਅਤੇ ਪੋਲੋ ਕਾਰ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਪਤੀ ਪਤਨੀ ਸਣੇ ਤਿੰਨ ਲੋਕਾਂ ਦੀ ਮੌਤ ਹੋ ਗਈ। ਪਤੀ ਪਤਨੀ ਪ੍ਰਵੀਨ ਮਿੱਤਲ ਗੋਗੀ ਆਪਣੀ ਪਤਨੀ ਨੇਹਾ ਮਿੱਤਲ ਨਾਲ ਪਟਿਆਲਾ ਤੋਂ ਨਾਭਾ ਵੱਲ ਨੂੰ ਆ ਰਹੇ ਸਨ, ਜਦਕਿ ਨੌਜਵਾਨ ਅਮਨਜੋਤ ਸਿੰਘ ਓਡੀ ਗੱਡੀ ਵਿੱਚ ਸਵਾਰ ਸੀ। ਦੋਵਾਂ ਗੱਡੀਆਂ ਵਿਚਾਲੇ ਜ਼ੋਰਦਾਰ ਟੱਕਰ ਹੋ ਗਈ। ਟੱਕਰ ਉਪਰੰਤ ਇਹ ਦੋਵੇਂ ਗੱਡੀਆਂ ਦਰਖਤਾਂ ਨਾਲ ਟਕਰਾ ਗਈਆਂ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ। ਹਾਦਸੇ ਵਿੱਚ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਅਤੇ ਉਸ ਦਾ ਪਤੀ ਪ੍ਰਵੀਨ ਮਿੱਤਲ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਮ ਤੋੜ ਗਿਆ। ਮ੍ਰਿਤਕ ਪ੍ਰਵੀਨ ਮਿੱਤਲ ਗੋਗੀ ਸਮਾਜ ਸੇਵੀ ਸੀ, ਜੋ ਮੰਦਰਾਂ ਅਤੇ ਸ਼ਮਸ਼ਾਨ ਘਾਟ ਵਿੱਚ ਸੇਵਾ ਨਿਭਾ ਰਿਹਾ ਸੀ। ਮ੍ਰਿਤਕ ਪਤੀ ਪਤਨੀ ਨਾਭਾ ਦੇ ਸੰਗਤਪੁਰਾ ਮਹੱਲੇ ਦੇ ਰਹਿਣ ਵਾਲੇ ਸਨ ਅਤੇ ਨੌਜਵਾਨ ਅਮਨਜੋਤ ਸਿੰਘ ਪਟਿਆਲਾ ਦਾ ਰਹਿਣ ਵਾਲਾ ਸੀ। ਇਸ ਘਟਨਾ ਤੋਂ ਬਾਅਦ ਨਾਭਾ ਸ਼ਹਿਰ ਵਿੱਚ ਸੋਗ ਦੀ ਲਹਿਰ ਹੈ। ਗੱਡੀ 'ਚ ਜਾਂਦੇ ਪਤੀ ਪਤਨੀ ਸਮੇਤ ਤਿੰਨ ਦੀ ਮੌਤ, ਦੋ ਕਾਰਾਂ ਦੀ ਹੋਈ ਆਪਸ 'ਚ ਭਿਆਨਕ ਟੱਕਰ। ਇਸ ਮੌਕੇ ਪੁਲਿਸ ਦੇ ਜਾਂਚ ਅਧਿਕਾਰੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਬੀਤੀ ਰਾਤ ਵਾਪਰਿਆ, ਜਿਸ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ ਅਤੇ ਦੂਜੇ ਪਾਸੇ ਇੱਕ ਨੌਜਵਾਨ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਕੁੱਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਹਾਦਸੇ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਬੜਾ ਦੁਖਦਾਈ ਖਬਰ ਆ ਸਾਰੇ ਮੁਹੱਲੇ ਲਈ, ਸਾਰੇ ਨਾਭੇ ਸ਼ਹਿਰ ਲਈ। ਇੱਕ ਵਧੀਆ ਵਿਅਕਤੀ ਜਿਨ੍ਹਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਪ੍ਰਵੀਨ ਗੋਗੀ ਜੀ ਦਾ। ਤੁਸੀਂ ਅਕਸਰ ਦੇਖਿਆ ਹੋਣਾ ਉਹਨਾਂ ਨੂੰ ਮੰਦਰਾਂ ਦੇ ਵਿੱਚ ਸੇਵਾ ਕਰਦੇ ਹੋਏ ਅਤੇ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਹੋਏ। ਮੈਂ ਕਹਿੰਦਾ ਮੁਹੱਲੇ ਦੇ ਵਿੱਚ ਵੀ ਉਹ ਜਿੱਥੇ ਵੀ ਸਾਡਾ ਅਸੀਂ ਸਾਨੂੰ ਲੋੜ ਹੁੰਦੀ ਸੀ, ਉਹ ਮੂਹਰੇ ਹੋ ਕੇ ਸੇਵਾ ਨਿਭਾਉਂਦੇ ਸੀ। ਬੜੀ ਦੁੱਖ ਦੀ ਗੱਲ ਹੋਈ ਕਿ ਰਾਤ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਪਤਨੀ ਨੇਹਾ ਮਿੱਤਲ ਜੀ ਅਤੇ ਪ੍ਰਵੀਨ ਗੋਗੀ ਜੀ ਦੀ ਡੈਥ ਹੋ ਗਈ।
ਹਾਂਜੀ, ਸਾਡੇ ਕੋਲੇ ਬਰੋਡ ਡੈਡ ਬੋਡੀ ਆਈ ਸੀਗੀ ਅਮਨਜੋਤ ਸਿੰਘ ਦੀ।
ਠੀਕ ਹੈ ਜੀ।
ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਰੋਡੀ ਪੁਲਾਂ ਦੇ ਉੱਤੇ, ਤੇ ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਇੱਕ ਡੈੱਡ ਬੋਡੀ ਹੋਰ ਆ ਰਹੀ ਹੈ।
ਠੀਕ। ਠੀਕ ਹੈ।
ਜੋ ਅਮਨਜੋਤ ਸਿੰਘ ਦੀ ਬੋਡੀ ਲੈ ਕੇ ਆਈ ਸੀਗੀ, ਉਹ ਲੈ ਕੇ ਆਈ ਸੀ ਬਰੋਡ ਡੈਡ ਸੀਗਾ।
ਠੀਕ ਹੈ।
ਅਸੀਂ ਨੇ ਫਿਰ ਵੀ ਕੋਸ਼ਿਸ਼ ਕੀਤੀ ਆਪਣੀ ਜੋ ਕਰਨੀ ਸੀ, ਤੇ ਉਹ ਨਹੀਂ ਉਹਨੇ ਰਿਸਪੌਂਸ ਦਿੱਤਾ।
ਠੀਕ ਹੈ। ਠੀਕ ਹੈ।
ਉਹਦੀ ਡੈੱਡ ਬੋਡੀ ਨੂੰ ਅਸੀਂ ਨੇ ਡਿਕਲੇਅਰ ਕਰਕੇ ਡੈਡ ਡਿਕਲੇਅਰ ਕਰਕੇ ਉਸ ਨੂੰ ਅਸੀਂ ਮੋਰਚਰੀ 'ਚ ਸ਼ਿਫਟ ਕਰਤਾ। ਉਹਦੀ ਡੈੱਡ ਬੋਡੀ ਆਈ ਸੀ ਸਾਡੇ ਕੋਲੇ ਪੌਣੇ ਗਿਆਰਾਂ ਵਜੇ।
ਠੀਕ ਹੈ। ਠੀਕ ਹੈ ਜੀ।
ਫਿਰ ਸਾਡੇ ਕੋਲੇ ਦੂਸਰੀ ਡੈੱਡ ਬੋਡੀ ਆਈ ਹੈ ਬਰੋਡ ਡੈਡ ਗਿਆਰਾਂ ਵੀਹ ਦੇ ਉੱਤੇ, ਜੋ ਕਿ ਫੀਮੇਲ ਸੀ, ਪੰਜਾਹ ਪਲੱਸ ਇਹਨਾਂ ਦੀ ਏਜ ਹੈ, ਨੇਹਾ ਮਿੱਤਲ ਨਾਮ ਹੈ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਦੋ ਦੋਏ ਮੋਚਰੀ 'ਚ ਪਈ ਨੇ।
ਤੇ ਦੋਨੋਂ ਦੋਨੋਂ ਮੋਰਚਰੀ 'ਚ।
ਇਹ ਇੱਕ ਗੱਡੀ ਆ ਰਹੀ ਸੀਗੀ ਵੋਕਸਵੈਗਨ ਦੀ ਪਟਿਆਲਾ ਸਾਈਡ ਤੋਂ, ਨਾਭੇ ਦੇ ਰਹਿਣ ਵਾਲੇ ਸੀਗੇ, ਪ੍ਰਵੀਨ ਮਿੱਤਲ ਜੀ ਸੀਗੇ ਤੇ ਉਹਨਾਂ ਦੀ ਮਿਸਿਸ ਨਾਲ ਸੀਗੀ। ਤੇ ਇਹ ਜਦੋਂ ਇੱਥੇ ਜੋੜਡੀ ਖਾਸ ਦੇ ਕੋਲ ਪਹੁੰਚੇ ਹੈਗੇ ਆ, ਅਚਾਨਕ ਇੱਕ ਗੱਡੀ ਨਾਭੇ ਸਾਈਡ ਤੋਂ ਗਈ, ਆਡੀ ਗੱਡੀ ਸੀਗੀ, ਤੇ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ।
ਜਿਨ੍ਹਾਂ ਨੂੰ ਹਸਪਤਾਲ ਭੇਜਿਆ ਗਿਆ, ਹਸਪਤਾਲ ਐਸਐਸਐਫ ਦੀ ਮਦਦ ਨਾਲ ਤੇ ਲੋਕ ਰਾਹਗੀਰਾਂ ਦੀ ਮਦਦ ਨਾਲ। ਉਸ ਤੋਂ ਬਾਅਦ ਇਹਨਾਂ ਦੇ ਤਿੰਨਾਂ ਦੀ ਜਿਹੜੇ ਹੈਗੇ ਆ, ਅ, ਕਾਰਾਂ ਦੇ ਡਰਾਈਵਰ ਅਤੇ ਸਵਾਰੀ ਦੀ ਡੈਥ ਹੋ ਗਈ ਆ। ਉਹਦੀ ਅਸੀਂ ਕਾਰਵਾਈ ਵਿੱਚ ਕਰ
ਸਰ, ਦੂਜੀ ਪਾਰ ਅ, ਦੂਜਾ ਬੰਦਾ ਕਿੱਥੇ ਦਾ ਸੀਗਾ ਜੀ ਉਹ?
ਇਹ ਪਟਿਆਲੇ ਦਾ ਰਹਿਣ ਵਾਲਾ ਸੀਗਾ ਜੀ।
ਕੀ ਸਰ, ਕੋਈ ਡਰਿੰਕ ਵਗੈਰਾ ਜਾਂ ਨਸ਼ਾ ਵਗੈਰਾ ਕੀਤਾ ਹੋਇਆ ਸੀਗਾ ਜੀ?
ਨਹੀਂ ਨਹੀਂ, ਇੱਦਾਂ ਦਾ ਜੇ ਫਿਲਹਾਲ ਸਾਡੇ ਕੋਲ ਕੋਈ ਨਹੀਂ। ਪੋਸਟਮਾਰਟਮ ਕਰਾਵਾਂਗੇ, ਮੈਡੀਕਲ ਹੋਊਗਾ, ਉਹਦੇ 'ਚ ਦੇਖਿਆ ਜਾਊ।
ਗੱਡੀ ਦੇ ਵਿੱਚੋਂ ਜਿਸ ਤਰ੍ਹਾਂ ਦੇਖ ਰਹੇ ਹਾਂ ਸਰ ਵੀ ਅ, ਦਾਰੂ ਦੀਆਂ ਬੋਤਲਾਂ ਵੀ ਮਿਲੀਆਂ ਹੋਈਆਂ ਨੇ ਜੀ।
ਅਮ ਦਾਰੂ ਦੀ ਬੋਤਲਾਂ ਜੇ ਅਸੀਂ ਲਵਾਂਗੇ, ਕਬਜ਼ੇ 'ਚ ਲਵਾਂਗੇ ਜੋ।
Star News Punjabi Tv ਲਈ ਨਾਭਾ ਤੋਂ ਗੁਰਪ੍ਰੀਤ ਸਿੰਘ ਬਰਸਤ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.